ਨਿਹਾਲ।
ਸਤਿ ਸ਼੍ਰੀ ਅਕਾਲ। ਲਓ ਇੱਕ ਪਾਸੇ dubarji ਵਾਲਾ ਦੀਪ ਤੇ ਦੂਜੇ ਪਾਸੇ ਪੱਤੜਾਂ ਵਾਲਾ ਹੈ। ਇਹਨੂੰ ਪੱਤੜਾਂ ਵਾਲਾ ਕਹਿੰਦੇ ਐ, ਸੀਤਾ ਪੱਤੜਾਂ ਵਾਲਾ। ਐਨ ਕਹਿੰਦੇ ਮੇਰੇ ਵੀਰੋ ਬੜਾ
ਤਗੜਾ ਖੇਡਿਆ, ਵੱਖ-ਵੱਖ ਕਹਿੰਦੇ ਮੁਲਕਾਂ ਦੇ ਵਿੱਚ ਮੰਗ ਹੈ ਸਿੰਮਾ ਪੱਤੜਾਂ ਵਾਲਾ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਆਓ ਹਰ ਜੋ ਪਾਸੇ ਹੰਦਿਆਂ ਦੇ ਦਰਮਿਆਨ
ਖੁੰਡੇ ਬਣਦੇ ਐ। ਆ ਉਸ ਧਰਤੀ ਦਾ ਨੌਜਵਾਨ ਮੇਰੇ ਵੀਰੋ, ਇੱਕ ਪਾਸੇ ਰਫੀਕ ਗੁੱਜਰ ਕਰਦਾ ਕਮਾਲ, ਸ਼ਕਰਪੁਰ ਦੀ ਧਰਤੀ ਲਾਉਂਦਾ ਸਿਰੇ ਦਾ ਜੱਫਾ, ਭੋਗਪੁਰ ਦਾ ਇਲਾਕਾ। ਆਓ ਲੱਗ ਗਿਆ ਤਕੜਾ ਜੱਫਾ ਤੇ ਪੁਆਇੰਟ
ਮਾਨ ਹੋਣਗੇ। ਗੋਪੀ ਲੱਗ ਟੁੱਟ ਕੇ ਦੱਸ ਦੁਨੀਆ ਨੂੰ ਬਾਪੂ ਸਰਦੂਲ ਸਿੰਘ ਮੱਲੀ ਦੇ ਪੁੱਤਰ ਦੇ ਪਿੰਡ ਵਿੱਚ ਕਿੰਨੀ ਜਾਨ ਹੈ, ਪਰ ਆ ਵੀ ਬਣਦਾ ਜਾ ਰਿਹਾ ਹੌਲੀ ਹੌਲੀ, ਅੱਜ ਦੇ ਸਮੇਂ ਦਾ ਮਹਾਨ ਹੈ। ਏ ਸ਼ੀਤਾ ਤੇ ਸੁੱਖੀ, ਸ਼ੀਤਾ ਤੇ ਸੁੱਖੀ, ਏ ਬੱਲੇ ਬੱਲੇ ਕੌਣ ਕਰਵਾਵੇਗਾ? ਆ ਕਹਿੰਦੇ ਚੋਟੀ ਦਾ ਜੱਫਾ ਹੋਣਾ ਜਿਨ੍ਹਾਂ ਜਿਨ੍ਹਾਂ ਨੂੰ ਸ਼ੀਤੇ।
ਇੱਕ ਪਾਸੇ ਏਕਮ ਹੈ, ਨਾਲ ਸੁੱਖ ਹੈ, ਤੂਤ ਭੰਗਾਲੇ ਦੀ ਗੱਲ ਹੁੰਦੀ ਮੇਰੇ ਵੀਰੋ। ਆਓ ਸਾਹਮਣੇ ਨੌਜਵਾਨ, ਇੱਕ ਪਾਸੇ ਏਕਮ, ਏਕਮ ਦਾ ਫਤਾਹਪੁਰ ਪਿੰਡ ਹੈ, ਕਰਦਾ ਕਮਾਲ ਵੱਖਰੇ ਜੇ ਕਹਿੰਦੇ ਇਸ ਨੌਜਵਾਨ ਦੇ ਲਗਾ ਮੇਰੇ ਮਿੱਤਰੋ। ਐਨ ਬੱਲੇ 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 ਬੱਲੇ
ਕਿ ਮੂਹਰੇ ਅੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ।
ਬਹੁਤ ਤਗੜਾ ਵੀ ਨੌਜਵਾਨ ਹੈ। ਏ ਗੋਪੀ ਦਾ ਚੇਲਾ ਬਣਾਊ ਮੇਲਾ, ਗੋਪੀ ਦਾ ਚੇਲਾ ਬਣਾਊ ਮੇਲਾ। ਕਿਆ ਬਾਤ ਹੈ ਵੀ ਫਤਿਹ। ਔਰ ਜਦੋਂ ਤੱਕ ਚੰਨ ਨੰਬਰ ਦੇ ਵਿੱਚ ਤਾਰੇ ਨੇ, ਕਬੱਡੀ ਦੀ ਗੱਲ ਹੋਵੇਗੀ, ਨੰਗਲਾਂ ਦੇ ਸੰਦੀਪ ਦਾ ਜ਼ਿਕਰ ਹੋਵੇਗਾ। ਆਓ ਸਾਹਮਣੇ frandipuria।